ਜਿਸ ਤਰ੍ਹਾਂ ਪੰਥਕ ਧਿਰਾਂ ਨੇ, ਪੰਥਕ ਜਥੇਬੰਦੀਆਂ ਨੇ, ਭਾਈ ਮਨਦੀਪ ਸਿੰਘ ਨੇ ਬਾਦਲ ਕਿਆਂ ਨੂੰ ਟੱਕਰ ਦਿੱਤੀ ਏ, ਇਸੇ ਤਰ੍ਹਾਂ ਅਗਾਂਹ ਵੀ ਪੰਥਕ ਜਥੇਬੰਦੀਆਂ ਬਾਦਲ ਕਿਆਂ ਨੂੰ ਟੱਕਰ ਦਿੰਦੀਆਂ ਰਹਿਣਗੀਆਂ ਤੇ ਬੇਅਦਬੀ ਦੇ ਦੋਸ਼ੀਆਂ ਦੇ ਯਾਰਾਂ ਨੂੰ ਸਬਕ ਸਿਖਾਉਂਦੀਆਂ ਰਹਿਣਗੀਆਂ। ਜਥੇਬੰਦੀਆਂ ਦੇ ਉਮੀਦਵਾਰ ਭਾਵੇਂ ਜਿੱਤ ਪਾਉਣ ਜਾਂ ਨਾ ਪਾਉਣ, ਪਰ ਜਿਹੜੀਆਂ ਕਾਂਗਰਸ, ਝਾੜੂ ਪਾਰਟੀ, ਭਾਜਪਾ, ਬਾਦਲ ਕੇ ਜਾਂ ਹੋਰ ਸਿਆਸੀ ਧਿਰਾਂ ਆ, ਸੋ ਇਹਨਾਂ ਦੇ ਲਈ ਜਿਹੜਾ ਵਕਤ ਆ ਉਹ ਪੰਥਕ ਧਿਰਾਂ ਜ਼ਰੂਰ ਪਾਈ ਰੱਖਣਗੀਆਂ। ਤੇ ਖਾਸ ਕਰਕੇ ਬਾਦਲ ਕੇ ਇਹ ਭੁੱਲ ਜਾਣ ਕਿ ਉਹਨਾਂ ਦੀ ਛੇਤੀ ਹੀ ਜਿਹੜੀ ਆ ਉਹ ਹੁਣ ਵਾਪਸੀ ਹੋ ਜਾਵੇਗੀ, ਕਿਤੇ ਸੁਖਬੀਰ ਸਿੰਘ ਬਾਦਲ ਦੁਬਾਰਾ ਜਿਹੜਾ ਮੁੱਖ ਮੰਤਰੀ। ਨਾਲੇ ਤੁਸੀਂ ਅਕਾਲੀ ਨਹੀਂ, ਕਿਉਂਕਿ ਤੁਸੀਂ ਤਾਂ Akali Dal ਨੂੰ ਰੋਲ ਕੇ ਰੱਖ ਦਿੱਤਾ, ਸ਼੍ਰੋਮਣੀ ਕਮੇਟੀ ਨੂੰ ਰੋਲ ਕੇ ਰੱਖ ਦਿੱਤਾ, ਤੁਸੀਂ ਤਾਂ ਪੰਥ ਤੇ ਪੰਜਾਬ ਨੂੰ ਜਿਹੜਾ ਆ ਉਹ ਲੁੱਟਿਆ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ Akali Dal ਨੂੰ ਹਰਾ ਦਿੱਤਾ। ਭਾਈ Akali Dal ਨੂੰ ਕੌਣ ਹੁੰਦਾ ਹਰਾਉਣ ਵਾਲਾ? Akali Dal ਦਾ ਬੇੜਾ ਗਰਕ ਕਰਨ ਵਾਲਾ ਬਾਦਲ ਕੇ ਖੁਦ ਹੀ ਹੈਗੇ ਆ। ਤੇ ਜਿਹੜੇ ਭਾਈ ਮਨਦੀਪ ਸਿੰਘ ਬਾਦਲ ਕਿਆਂ ਨੇ ਬੜਾ ਚੀਕ ਚਿਹਾੜਾ ਪਾਇਆ ਹੋਇਆ ਆ, ਅਖੇ ਕਿ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਭਾਈ ਮਨਦੀਪ ਸਿੰਘ ਨੇ ਸਾਨੂੰ ਚੋਣਾਂ ਦੇ ਵਿੱਚ ਹਰਾ ਦਿੱਤਾ। ਸੋ ਬਾਦਲ ਕਿਆਂ ਦਾ ਚੀਕ ਚਿਹਾੜਾ ਸੁਣ ਕੇ ਖਾਲਸਾ ਪੰਥ ਨੂੰ ਬਹੁਤ ਖੁਸ਼ੀ ਹੋ ਰਹੀ ਏ। ਇਹ ਉਹੀ ਬਾਦਲ ਕੇ ਆ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਨ ਵਾਲੇ, ਕਰਵਾਉਣ ਵਾਲੇ ਬੇਅਦਬੀ ਦੇ ਦੁਸ਼ਟਾਂ ਨੂੰ ਜਿਹੜਾ ਬਚਾਇਆ ਸੀ, ਉਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਆ ਉਹ ਕੀਤੀ ਸੀ। ਸੋ ਹੁਣ ਬਾਦਲ ਕੇ ਇਹ ਸੋਚਣ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਬਚਾ ਕੇ ਫਿਰ ਉਹ MLA ਵੀ ਬਣ ਜਾਣਗੇ, MP ਵੀ ਬਣ ਜਾਣਗੇ। ਸੋ ਇਸ ਤਰ੍ਹਾਂ ਤਾਂ ਖਾਲਸਾ ਪੰਥ ਕਦੇ ਵੀ ਨਹੀਂ ਹੋਣ ਦੇਵੇਗਾ। ਜਿਸ ਤਰ੍ਹਾਂ ਪੰਥਕ ਧਿਰਾਂ ਨੇ, ਪੰਥਕ ਜਥੇਬੰਦੀਆਂ ਨੇ, ਭਾਈ ਮਨਦੀਪ ਸਿੰਘ ਨੇ ਬਾਦਲ ਕਿਆਂ ਨੂੰ ਟੱਕਰ ਦਿੱਤੀ ਏ, ਇਸੇ ਤਰ੍ਹਾਂ ਅਗਾਂਹ ਵੀ ਪੰਥਕ ਜਥੇਬੰਦੀਆਂ ਬਾਦਲ ਕਿਆਂ ਨੂੰ ਟੱਕਰ ਦਿੰਦੀਆਂ ਰਹਿਣਗੀਆਂ ਤੇ ਬੇਅਦਬੀ ਦੇ ਦੋਸ਼ੀਆਂ ਦੇ ਯਾਰਾਂ ਨੂੰ ਸਬਕ ਸਿਖਾਉਂਦੀਆਂ ਰਹਿਣਗੀਆਂ। ਪੰਥਕ ਜਥੇਬੰਦੀਆਂ ਦੇ ਉਮੀਦਵਾਰ ਭਾਵੇਂ ਜਿੱਤ ਪਾਉਣ ਜਾਂ ਨਾ ਪਾਉਣ, ਪਰ ਜਿਹੜੀਆਂ ਕਾਂਗਰਸ, ਝਾੜੂ ਪਾਰਟੀ, ਭਾਜਪਾ, ਬਾਦਲ ਕੇ ਜਾਂ ਹੋਰ ਸਿਆਸੀ ਧਿਰਾਂ ਆ, ਸੋ ਇਹਨਾਂ ਦੇ ਲਈ ਜਿਹੜਾ ਵਕਤ ਆ ਉਹ ਪੰਥਕ ਧਿਰਾਂ ਜ਼ਰੂਰ ਪਾਈ ਰੱਖਣਗੀਆਂ। ਤੇ ਖਾਸ ਕਰਕੇ ਬਾਦਲ ਕੇ ਇਹ ਭੁੱਲ ਜਾਣ ਕਿ ਉਹਨਾਂ ਦੀ ਛੇਤੀ ਹੀ ਜਿਹੜੀ ਆ ਉਹ ਹੁਣ ਵਾਪਸੀ ਹੋ ਜਾਵੇਗੀ, ਕਿਤੇ ਸੁਖਬੀਰ ਸਿੰਘ ਬਾਦਲ ਦੁਬਾਰਾ ਜਿਹੜਾ ਮੁੱਖ ਮੰਤਰੀ ਆ ਉਹ ਬਣ ਜਾਵੇਗਾ। ਸੁਖਬੀਰ ਬਾਦਲ ਦਾ ਮੁੱਖ ਮੰਤਰੀ ਬਣਨ ਦਾ ਜਿਹੜਾ ਸੁਪਨਾ ਆ ਉਹ ਖਾਲਸਾ ਪੰਥ ਕਦੇ ਵੀ ਨਹੀਂ ਜਿਹੜਾ ਆ ਉਹ ਪੂਰਾ ਹੋਣ ਦੇਵੇਗਾ। ਤੇ ਨਾਲੇ ਤੁਸੀਂ ਅਕਾਲੀ ਨਹੀਂ, ਕਿਉਂਕਿ ਤੁਸੀਂ ਤਾਂ Akali Dal ਨੂੰ ਰੋਲ ਕੇ ਰੱਖ ਦਿੱਤਾ, ਸ਼੍ਰੋਮਣੀ ਕਮੇਟੀ ਨੂੰ ਰੋਲ ਕੇ ਰੱਖ ਦਿੱਤਾ, ਤੁਸੀਂ ਤਾਂ ਪੰਥ ਤੇ ਪੰਜਾਬ ਨੂੰ ਜਿਹੜਾ ਆ ਉਹ ਲੁੱਟਿਆ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ Akali Dal ਨੂੰ ਹਰਾ ਦਿੱਤਾ। ਭਾਈ, Akali Dal ਨੂੰ ਕੌਣ ਹੁੰਦਾ ਹਰਾਉਣ ਵਾਲਾ? Akali Dal ਦਾ ਬੇੜਾ ਗਰਕ ਕਰਨ ਵਾਲਾ ਬਾਦਲ ਕੇ ਖੁਦ ਹੀ ਹੈਗੇ ਆ। ਤੇ ਜਿਹੜੇ ਭਾਈ ਮਨਦੀਪ ਸਿੰਘ ਜਿਹੜੀਆਂ ਪੰਥਕ ਧਿਰਾਂ ਦੇ ਵੱਲੋਂ ਲੜੇ ਸੀ, ਉਹ ਕੋਈ ਪੰਥਕ ਧਿਰ ਭਾਜਪਾ ਦੀ, ਕਾਂਗਰਸ ਦੀ ਜਾਂ ਝਾੜੂ ਪਾਰਟੀ ਦੀ ਨਹੀਂ ਸੀ, ਕਿਉਂਕਿ ਇਹ ਜਿਹੜੀਆਂ ਤਿੰਨੇ ਜਿਹੜੀਆਂ ਪਾਰਟੀਆਂ ਦਾ ਮੈਂ ਨਾਮ ਲਿਆ ਆ, ਇਹ ਤਾਂ ਪੰਥਕ ਹੈ ਹੀ ਨਹੀਂ। ਉਹ ਲੜੇ ਸਨ ਸ਼੍ਰੋਮਣੀ Akali Dal ਅੰਮ੍ਰਿਤਸਰ ਵੱਲੋਂ, Akali Dal ਵਾਰਸ ਪੰਜਾਬ ਦੇ ਵੱਲੋਂ, ਨਵਾਂ Akali Dal ਦੇ ਵੱਲੋਂ, ਭਾਵ ਕਿ ਇਹਨਾਂ ਤਿੰਨਾਂ ਚਾਰ ਜਥੇਬੰਦੀਆਂ ਦੇ ਵੱਲੋਂ, ਯੂਨਾਈਟਿਡ Akali Dal ਦੇ ਵੱਲੋਂ ਉਹਨਾਂ ਨੂੰ ਜਿਹੜਾ ਸਾਥ ਮਿਲਿਆ, ਸਹਿਯੋਗ ਮਿਲਿਆ ਅਤੇ ਸਮਰਥਨ ਮਿਲਿਆ। ਸੋ ਅਸੀਂ ਸਾਰੀਆਂ ਸਮੂਹ ਪੰਥਕ ਜਥੇਬੰਦੀਆਂ ਦਾ, ਤਰਨਤਾਰਨ ਦੇ ਸਮੂਹ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਈ ਮਨਦੀਪ ਸਿੰਘ ਨੂੰ ਬਹੁਤ ਜ਼ਿਆਦਾ ਜਿਹੜਾ ਭਾਰੀ ਸਾਥ ਆ, ਸਮਰਥਨ ਆ, ਉਹ ਦਿੱਤਾ ਆ। ਤੇ ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿਣਗੀਆਂ, ਬਟ ਜਿੰਨਾ ਤਰਨਤਾਰਨ ਵਾਸੀਆਂ ਨੇ ਪਿਆਰ ਦਿੱਤਾ ਆ, ਉਸ ਪਿਆਰ ਨੂੰ ਹਮੇਸ਼ਾ ਜਿਹੜਾ ਖਾਲਸਾ ਪੰਥ ਯਾਦ ਰੱਖੇਗਾ। ਸੋ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਸੁਪਤਨੀ ਸਨ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਨੂੰ ਵੀ 2 ਲੱਖ ਤੋਂ ਵੱਧ ਜਿਹੜੀਆਂ ਵੋਟਾਂ ਆ ਲੋਕ ਸਭਾ ਚੋਣਾਂ ਦੌਰਾਨ ਇਹਨਾਂ ਤਰਨਤਾਰਨ ਹਲਕਾ ਨਿਵਾਸੀਆਂ ਨੇ, ਖਡੂਰ ਸਾਹਿਬ ਵਾਲਿਆਂ ਨੇ ਪਾਈਆਂ ਸਨ। ਭਾਈ ਅੰਮ੍ਰਿਤਪਾਲ ਸਿੰਘ ਨੂੰ ਤਾਂ ਜਿੱਤ ਵੀ ਜਿਹੜੀ ਆ ਉਹ ਦਵਾਈ ਸੀ, ਤੇ ਭਾਈ ਮਨਦੀਪ ਸਿੰਘ ਨੂੰ ਵੀ ਜਿਮਨੀ ਚੋਣ ਵਿੱਚ ਵਿਧਾਨ ਸਭਾ ਦੇ ਵਿੱਚ 20,000 ਦੇ ਕਰੀਬ ਜਿਹੜੀ ਵੋਟ ਪਾਈ ਆ। ਇਹ ਸੰਗਤ ਦਾ ਪਿਆਰ ਆ। ਜੋ ਭਾਈ ਸੰਦੀਪ ਸਿੰਘ ਸੰਨੀ ਨੇ ਕੌਮ ਦੇ ਵਾਸਤੇ ਕੁਰਬਾਨੀ ਕੀਤੀ, ਜੋ ਘੱਲ ਨਾ ਘਾਲੀ, ਸੋ ਉਸ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੇ ਬੜਾ ਜਿਹੜਾ ਭਾਰੀ ਸਾਥ ਆ, ਸਮਰਥਨ ਆ, ਉਹ ਦਿੱਤਾ। ਤੇ ਮੈਂ ਇੱਕ ਇਹ ਵੀ ਦੇਖਦਾ ਪਿਆ ਆ ਕਿ ਜਿੱਥੇ ਬਾਦਲ ਕੇ ਬੜਾ ਚੀਕ ਚਿਹਾੜਾ ਪਾਉਂਦੇ ਪਏ ਆ ਲਗਾਤਾਰ, ਉੱਥੇ ਕੁਝ ਕੁ ਬੰਦੇ ਇਹ ਵੀ ਗੱਲ ਕਹਿ ਰਹੇ ਆ, ਜਿਨ੍ਹਾਂ ਦੀਆਂ ਇੰਟਰਵਿਊ ਸਾਹਮਣੇ ਆਈਆਂ ਆ, ਕਹਿੰਦੇ ਕਿ ਭਾਈ ਮਨਦੀਪ ਸਿੰਘ, ਉਹ ਕਹਿ ਰਹੇ ਆ ਕਿ ਕਮਜ਼ੋਰ ਉਮੀਦਵਾਰ ਸੀ ਤੇ ਤਾਂ ਕਰਕੇ ਕਹਿੰਦੇ ਕਿ ਜਿੱਤ ਨਹੀਂ ਸਕਿਆ। ਮੈਂ ਉਹਨਾਂ ਲੋਕਾਂ ਨੂੰ ਵੀ ਇਹ ਗੱਲ ਕਹਿ ਦਿਆਂ ਕਿ ਭਾਈ ਮਨਦੀਪ ਸਿੰਘ ਇੱਕ ਯੋਗ ਉਮੀਦਵਾਰ ਸੀ ਤੇ ਭਾਈ ਮਨਦੀਪ ਸਿੰਘ ਜਾਂ ਭਾਈ ਸੰਦੀਪ ਸਿੰਘ ਸੰਨੀ ਚੋਣ ਲੜੇ, ਉਹਦਾ ਐਲਾਨ ਸਭ ਤੋਂ ਪਹਿਲਾਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਨੇ ਹੀ ਕੀਤਾ ਸੀ। ਸੋ ਜਿਹੜੇ ਲੋਕ ਕਾਂਗਰਸੀਆਂ ਨੂੰ, ਝਾੜੂ ਪਾਰਟੀ ਵਾਲਿਆਂ ਨੂੰ ਜਾਂ ਬਾਦਲਕਿਆਂ ਨੂੰ ਜਾਂ ਭਾਜਪਾਈਆਂ ਨੂੰ ਜਾਂ ਹੋਰਾਂ ਨੂੰ ਵੋਟਾਂ ਪਾਉਂਦੇ ਸੀ, ਅਸੀਂ ਉਹਨਾਂ ਲੋਕਾਂ ਨੂੰ ਇੱਕ ਆਪਸ਼ਨ ਦਿੱਤੀ ਸੀ ਕਿ ਤੁਸੀਂ ਇਹਨਾਂ ਪਾਰਟੀਆਂ ਦੀ ਬਜਾਏ ਭਾਈ ਮਨਦੀਪ ਸਿੰਘ ਨੂੰ ਜਿਹੜਾ ਆ ਉਹ ਜਿਤਾਓ, ਭਾਈ ਮਨਦੀਪ ਸਿੰਘ ਨੂੰ ਜਿਹੜੀਆਂ ਵੋਟਾਂ ਆ ਉਹ ਪਾਓ, ਤਾਂ ਜੋ ਕੱਲ੍ਹ ਨੂੰ ਲੋਕ ਇਹ ਨਾ ਕਹਿਣ ਕਿ ਜਿਸ ਕਾਂਗਰਸ ਨੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ, ਜਿਸ ਬਾਦਲ ਦਲ ਨੇ ਸਿੱਖ ਪੰਥ ਦੇ ਨਾਲ ਗਦਾਰੀਆਂ ਕੀਤੀਆਂ, ਸਿਰਸੇ ਵਾਲੇ ਨੂੰ ਮਾਫੀ ਦਿੱਤੀ, 1978 ਵਿੱਚ ਵੀ ਸਿੰਘਾਂ ਨੂੰ ਸ਼ਹੀਦ ਕਰਵਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਮੰਗਦੇ ਸਿੰਘਾਂ ਨੂੰ 2015 ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਸੋ ਇਸ ਤੋਂ ਇਲਾਵਾ ਜਿਹੜੀ ਭਾਜਪਾ ਲਗਾਤਾਰ ਪੰਜਾਬ ਉੱਤੇ ਕਬਜ਼ਾ ਕਰਨਾ ਚਾਹੁੰਦੀ ਏ, ਸਿੱਖਾਂ ਦਾ ਹਿੰਦੂਕਰਨ ਕਰਨਾ ਚਾਹੁੰਦੀ ਏ, ਤੇ ਝਾੜੂ ਪਾਰਟੀ ਵਾਲੇ ਜਿਹੜੀ ਇੱਕ ਸਿਰ ਫਿਰਿਆਂ ਦੀ ਜਿਹੜੀ ਆ ਉਹ ਪਾਰਟੀ ਹੈਗੀ ਆ, ਕਿ ਲੋਕ ਇਹ ਨਾ ਕਹਿਣ ਕਿ ਸਾਨੂੰ ਇਹਨਾਂ ਚਾਰ ਪਾਰਟੀਆਂ ਤੋਂ ਇਲਾਵਾ ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ, ਤੇ ਆਪਸ਼ਨ ਅਸੀਂ ਬੜੀ ਵਧੀਆ ਦਿੱਤੀ। ਇੱਕ ਕੁਰਬਾਨੀ ਵਾਲਾ ਪਰਿਵਾਰ, ਇੱਕ ਪੰਥਕ ਸੇਵਾ ਵਾਲਾ ਜਿਹੜਾ ਪਰਿਵਾਰ ਆ, ਉਹ ਅਸੀਂ ਸੰਗਤਾਂ ਦੇ ਸਾਹਮਣੇ ਰੱਖਿਆ ਸੀ। ਤੇ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਇਹ ਗੱਲ ਆਖੀ ਸੀ ਕਿ ਭਾਈ ਸੰਦੀਪ ਸਿੰਘ ਸੰਨੀ ਨੂੰ ਤਰਨਤਾਰਨ ਹਲਕਾ ਵਿਧਾਨ ਸਭਾ ਜਿਮਨੀ ਚੋਣ ਜਿਹੜੀ ਆ ਉਹ ਲੜਾਈ ਜਾਵੇ। ਚਲੋ ਭਾਈ ਸੰਦੀਪ ਸਿੰਘ ਸੰਨੀ ਦਾ ਇਹ ਫੈਸਲਾ ਸੀ, ਉਹ ਚਾਹੁੰਦੇ ਸਨ ਕਿ ਉਹ ਆਪ ਜੇਲ੍ਹ ਵਿੱਚ ਆ ਤੇ ਉਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ, ਉਹਨਾਂ ਦਾ ਜਿਹੜਾ ਭਰਾ ਮਨਦੀਪ ਸਿੰਘ ਉਹ ਚੋਣ ਲੜੇ। ਭਾਈ ਮਨਦੀਪ ਸਿੰਘ ਦਾ ਅਸੀਂ ਸਾਥ ਦਿੱਤਾ, ਸਮਰਥਨ ਕੀਤਾ। ਇਸ ਦੇ ਨਾਲ ਹੀ ਤੁਸੀਂ ਦੇਖੋ ਕਿ ਜਿਹੜੀ ਗੱਲ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਨੇ ਸਭ ਤੋਂ ਪਹਿਲਾਂ ਆਖੀ ਸੀ, ਸੋ ਉਸੇ ਗੱਲ ਉੱਤੇ ਹੀ ਸ਼੍ਰੋਮਣੀ Akali Dal ਅੰਮ੍ਰਿਤਸਰ, ਵਾਰਸ ਪੰਜਾਬ ਦੇ Akali Dal ਅਤੇ ਜੋ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਨਵਾਂ Akali Dal ਆ, ਇਸ ਦੇ ਨਾਲ ਹੀ ਭਾਈ ਮੋਹਕਮ ਸਿੰਘ, ਭਾਈ ਗੁਰਦੀਪ ਸਿੰਘ ਬਠਿੰਡਾ ਜਿਹੜਾ ਯੂਨਾਈਟਿਡ Akali Dal, ਇਹਨਾਂ ਸਾਰਿਆਂ ਨੇ ਭਾਈ ਮਨਦੀਪ ਸਿੰਘ ਨੂੰ, ਇਸ ਪਰਿਵਾਰ ਨੂੰ ਜਿਹੜਾ ਅੱਗੇ ਲਿਆਂਦਾ, ਪੰਥਕ ਜਥੇਬੰਦੀਆਂ ਵੱਲੋਂ ਸਾਂਝਾ ਜਿਹੜਾ ਉਮੀਦਵਾਰ ਆ ਉਹ ਚੁਣਿਆ ਤੇ ਸੰਗਤ ਨੇ ਕਿੰਨਾ ਜਿਹੜਾ ਭਾਈ ਮਨਦੀਪ ਸਿੰਘ ਦਾ ਜਿਹੜਾ ਸਾਥ ਆ ਉਹ ਦਿੱਤਾ। ਸੋ ਇਸ ਕਰਕੇ ਜੇਕਰ ਭਾਈ ਮਨਦੀਪ ਸਿੰਘ ਦੀ ਜਗ੍ਹਾ ਦੇ ਉੱਤੇ ਕੋਈ ਹੋਰ ਵੀ ਹੁੰਦਾ ਨਾ, ਇਹ ਗੱਲ ਯਾਦ ਰੱਖ ਲੈਣ ਜਿਹੜੇ ਲੋਕ ਕਹਿ ਰਹੇ ਨਾ ਕਿ ਭਾਈ ਮਨਦੀਪ ਸਿੰਘ ਉਮੀਦਵਾਰ ਨਹੀਂ ਹੋਣਾ ਚਾਹੀਦਾ ਸੀ, ਉਹਦੀ ਜਗ੍ਹਾ ਦੇ ਉੱਤੇ ਵਾਰਸ ਪੰਜਾਬ ਵੱਲੋਂ ਕੋਈ ਹੋਰ ਹੋਣਾ ਚਾਹੀਦਾ ਸੀ, ਜਿਹੜੇ ਲੋਕ ਇਹ ਗੱਲ ਕਹਿੰਦੇ ਪਏ ਆ, ਮੈਂ ਉਹਨਾਂ ਨੂੰ ਦੱਸ ਦਿਆਂ ਕਿ ਜੇਕਰ ਭਾਈ ਮਨਦੀਪ ਸਿੰਘ ਦੀ ਜਗ੍ਹਾ ਦੇ ਉੱਤੇ ਕੋਈ ਹੋਰ ਹੁੰਦਾ ਤਾਂ ਸ਼ਾਇਦ 5000 ਵੋਟ ਵੀ ਜਿਹੜੀ ਆ ਉਹ ਨਾ ਪੈਂਦੀ। ਸੋ ਭਾਈ ਮਨਦੀਪ ਸਿੰਘ ਇੱਕ ਕੁਰਬਾਨੀ ਵਾਲੇ, ਇੱਕ ਪੰਥਕ ਘਾਲਣਾ ਵਾਲੇ ਪਰਿਵਾਰ ਦੇ ਵਿੱਚੋਂ ਆ ਤੇ ਤਰਨਤਾਰਨ ਦੇ ਲੋਕਾਂ ਨੇ ਭਾਈ ਸੰਦੀਪ ਸਿੰਘ ਸੰਨੀ ਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਹੋਇਆਂ ਭਾਈ ਮਨਦੀਪ ਸਿੰਘ ਨੂੰ ਬੜੀ ਇੱਜ਼ਤ ਬਖਸ਼ੀ ਏ। ਤੇ ਤਾਂ ਹੀ ਤਾਂ ਭਾਈ ਮਨਦੀਪ ਸਿੰਘ ਨੇ ਕਾਂਗਰਸ ਨੂੰ ਜਿਹੜਾ ਪਛਾੜ ਦਿੱਤਾ, ਤਾਂ ਹੀ ਤਾਂ ਭਾਜਪਾ ਨੂੰ ਜਿਹੜਾ ਪਛਾੜ ਦਿੱਤਾ, ਤਾਂ ਹੀ ਤਾਂ ਝਾੜੂ ਪਾਰਟੀ ਵਾਲੇ ਹਰਮੀਤ ਸਿੰਘ ਸੰਧੂ ਨੂੰ ਇਹ ਜਾਂ ਜਿਹੜੀ ਬਾਦਲਕਿਆਂ ਦੀ ਜਿਹੜੀ ਆ ਬੀਬੀ ਸੀ ਰੰਧਾਵਾ, ਉਹਨੂੰ ਵਖਤ ਪਾਈ ਰੱਖਿਆ ਭਾਈ ਮਨਦੀਪ ਸਿੰਘ ਨੇ। ਸੋ ਇਹ ਇੱਕ ਬੜੀ ਵੱਡੀ ਜਿਹੜੀ ਆ ਉਹ ਗੱਲ ਸੀ। ਭਾਈ ਮਨਦੀਪ ਸਿੰਘ ਬਹੁਤ ਵਧੀਆ ਉਮੀਦਵਾਰ ਸੀ ਤੇ ਮੈਂ ਦੁਬਾਰਾ ਇਹ ਗੱਲ ਕਹਿਣਾ ਆ ਕਿ ਜੇਕਰ ਭਾਈ ਮਨਦੀਪ ਸਿੰਘ ਨਾ ਹੁੰਦਾ, ਉਹਦੀ ਜਗ੍ਹਾ ਦੇ ਉੱਤੇ ਕੋਈ ਹੋਰ ਹੁੰਦਾ, ਤਾਂ ਸ਼ਾਇਦ ਇੰਨੀ ਵੋਟ ਕਦੀ ਵੀ ਉਸ ਉਮੀਦਵਾਰ ਦੇ ਹਿੱਸੇ ਵਿੱਚ ਨਾ ਆਉਂਦੀ। ਇਹਦੇ ਨਾਲ ਨਾਲ ਹੀ ਅਸੀਂ ਸਾਰੀਆਂ ਸੰਗਤਾਂ ਦਾ, ਤਰਨਤਾਰਨ ਦੇ ਹਲਕੇ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਇਹ ਗੁਰੂ ਨਗਰੀ ਆ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਵਸਾਈ ਹੋਈ। ਇਹ ਇੱਥੇ ਬੇਅੰਤ ਜਿਹੜੇ ਇਸ ਇਲਾਕੇ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਆ, ਪੁਰਾਤਨ ਸਮੇਂ ਦੇ ਵਿੱਚ ਵੀ ਇੱਥੇ ਅਨੇਕਾਂ ਯੋਧੇ ਸਨ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਜੇਕਰ ਪੁਰਾਤਨ ਸਮੇਂ ਦੇ ਵਿੱਚ ਵੇਖੋ ਤਾਂ ਇਸੇ ਇਲਾਕੇ ਦੇ ਵਿੱਚੋਂ ਹੀ ਸ਼ਹੀਦ ਭਾਈ ਤਾਰੂ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਵੀਰ ਸਿੰਘ ਜੀ, ਨੌਰੰਗਾਬਾਦ ਵਾਲੇ ਮਹਾਂਪੁਰਸ਼, ਇਸੇ ਤਰ੍ਹਾਂ ਭਾਈ ਮਹਿਤਾਬ ਸਿੰਘ ਜੀ, ਜਾਂ ਜਿਹੜੇ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ, ਅਨੇਕਾਂ ਹੀ ਜਿਹੜੇ ਸ਼ਹੀਦ ਸਿੰਘ ਇਸ ਇਲਾਕੇ ਦੇ ਹੋਏ ਆ। ਅਜੋਕੇ ਸਮੇਂ ਦੀ ਗੱਲ ਕਰ ਲਈਏ ਤੇ ਭਾਈ ਸੁਖਦੇਵ ਸਿੰਘ ਬੱਬਰ ਜਾਂ ਭਾਈ ਜਨਰਲ ਲਾਭ ਸਿੰਘ ਜੀ ਪੰਜਵੜ, ਭਾਈ ਪਰਮਜੀਤ ਸਿੰਘ ਜੀ ਪੰਜਵੜ, ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ, ਭਾਈ ਸੁਖਵਿੰਦਰ ਸਿੰਘ ਸੰਘਾ ਵਰਗੇ ਜਿਹੜੇ ਸੂਰਮੇ ਆ, ਉਹ ਵੀ ਇਸੇ ਇਲਾਕੇ ਦੇ ਹੋਏ ਆ ਤੇ ਇਸੇ ਇਲਾਕੇ ਵਾਲਿਆਂ ਨੇ ਭਾਈ ਮਨਦੀਪ ਸਿੰਘ ਨੂੰ ਬਹੁਤ ਮਾਣ ਤਾਣ ਬਖਸ਼ਿਆ। ਸੋ ਇਸ ਕਰਕੇ ਮਾਝੇ ਵਾਲਿਆਂ ਨੂੰ ਜਾਂ ਤਰਨ ਤਾਰਨ ਵਾਲਿਆਂ ਨੂੰ ਮਿਹਣੇ ਮਾਰਨ ਦੀ ਲੋੜ ਨਹੀਂ ਆ, ਬਲਕਿ ਹੋਰ ਮਿਹਨਤ ਕਰਨ ਦੀ ਲੋੜ ਆ, ਤਾਂ ਜੋ ਕਾਂਗਰਸੀਆਂ ਨੂੰ, ਭਾਜਪਾਈਆਂ ਨੂੰ, ਬਾਦਲਕਿਆਂ ਨੂੰ ਅਤੇ ਝਾੜੂ ਪਾਰਟੀ ਵਾਲਿਆਂ ਨੂੰ ਪਛਾੜ ਕੇ ਤੇ ਪੰਥਕ ਸਿਆਸਤ ਦਾ ਜਿਹੜਾ ਬੋਲਬਾਲਾ ਆ ਉਹ ਕੀਤਾ ਜਾਵੇ, ਪੰਥਕ ਉਮੀਦਵਾਰ ਜਿਹੜੇ ਆ ਉਹ ਜਿੱਤਣ। ਤੇ ਬਾਦਲਕਿਆਂ ਨੂੰ ਦੁਬਾਰਾ ਫੇਰ ਕਹਿਣਾ ਚਾਹਾਂਗੇ ਕਿ ਭਾਈ ਤੁਹਾਨੂੰ ਇਸੇ ਤਰ੍ਹਾਂ ਹੀ ਜਿਹੜਾ ਆ ਉਹ ਵਾਹਣੀ ਪਾਈ ਰੱਖਾਂਗੇ। ਤੁਸੀਂ ਹੁਣ ਇਹ ਸੋਚੋ ਕਿ ਬੇਅਦਬੀਆਂ ਕਰਵਾ ਕੇ, ਸਿੱਖ ਕੌਮ ਦਾ ਘਾਣ ਕਰਵਾ ਕੇ, ਤਖਤਾਂ ਦਾ ਅਪਮਾਨ ਕਰਕੇ, ਜਥੇਦਾਰਾਂ ਦੇ ਅਹੁਦਿਆਂ ਦਾ ਘਾਣ ਕਰਕੇ ਤੁਸੀਂ ਇਹ ਸੋਚੋ ਕਿ ਹੁਣ ਅਸੀਂ ਫੇਰ ਐਮਐਲਏ ਐਮਪੀ ਬਣ ਕੇ ਸਿੱਖ ਕੌਮ ਦੇ ਸਿਰ ਉੱਤੇ ਬੈਠਾਂਗੇ, ਤੇ ਭਾਈ ਇਹ ਨਹੀਂ ਹੋਣਾ। ਤੁਹਾਡੇ ਇਦਾਂ ਹੀ ਜਿਹੜੀਆਂ ਜੁੱਤੀਆਂ ਆ ਉਹ ਪੈਣਗੀਆਂ। ਤੁਹਾਨੂੰ ਇੰਜ ਲੱਗਦਾ ਪਿਆ ਕਿ ਤੁਹਾਡੀ ਬੀਬੀ ਰੰਧਾਵਾ ਨੂੰ ਕਿਤੇ ਬਹੁਤ ਵੋਟ ਪੈ ਗਈ ਹੈ, ਤੁਹਾਨੂੰ ਇੰਜ ਲੱਗਦਾ ਪਿਆ ਕਿ ਤੁਹਾਡੇ ਕਿਤੇ ਵੋਟ ਪ੍ਰਤੀਸ਼ਤ ਵੱਧ ਗਈ ਆ, ਜਦ ਕਿ 2022 ਦੇ ਨਾਲੋਂ ਜਾਂ 2024 ਦੇ ਨਾਲੋਂ ਤੁਹਾਡੀ ਜਿਹੜੀ ਵੋਟ ਪਰਸੈਂਟ ਉਹ ਘਟੀ ਆ ਤੇ ਅਗਾਂਹ ਹੋਰ ਵੀ ਜਿਹੜਾ ਆ ਉਹ ਘਟੇਗੀ।